ਸੀਚੇਵਾਲ ਮਾਡਲ ਥ੍ਰੀ ਹੈ ਡੱਲਾ ਵਿਖੇ ਤਕਰੀਬਨ ਮੁਕੰਮਲ ਤਿਆਰੀਆਂ ਹੋ ਚੁੱਕੀਆਂ, ਇੰਟਰਲੋਕ ਵੀ ਲੱਗ ਗਈ ਹੈ, ਥੋੜ੍ਹੀ ਰਹਿ ਗਈ ਹੈ, ਲੱਗ ਰਹੀ ਹੈ ਬਾਕੀ ਵੀ। ਸੇਫਟੀ ਦੇ ਲਈ ਕਿਨਾਰਿਆਂ 'ਤੇ ਆ ਟਰੀਟਮੈਂਟ ਪਲਾਂਟ ਦੇ ਜੋ ਲੋਹੇ ਦੀਆਂ ਗਰਿੱਲਾਂ ਵੀ ਲੱਗ ਰਹੀਆਂ, ਤਾਂ ਜੋ ਆ ਜਿਹੜੀ ਆ ਰਹੀ ਮੱਸਿਆ ਦੇ ਇਤਿਹਾਸਕ ਜਿਹੜਾ ਸਾਲਾਨਾ ਮੇਲਾ ਹੁੰਦਾ ਉਹ ਵੀ ਆ ਰਿਹਾ, ਸੰਗਤ ਬਹੁਤ ਆਉਂਦੀ ਆ। ਸੇਫਟੀ ਨੂੰ ਮੁੱਖ ਰੱਖਦਿਆਂ ਗਰਿੱਲਾਂ ਲੋਹੀਆਂ ਦੀਆਂ ਲਾਈਆਂ ਗਈਆਂ। ਬਾਕੀ ਲਗਾਤਾਰ ਕਾਰਜ ਚੱਲ ਰਹੇ ਨੇ। ਪੰਜਾਬ ਦੇ ਅਨੇਕਾਂ ਪਿੰਡਾਂ ਸੀਚੇਵਾਲ ਮਾਡਲ ਬਣੇ ਆ। ਇਹ ਨਗਰ ਨੂੰ ਸੰਤ ਸੀਚੇਵਾਲ ਜੀ ਵੱਲੋਂ ਗੋਦ ਲਿਆ ਹੋਇਆ। ਇਹ ਬਹੁਤ ਹੀ ਸੋਹਣਾ ਨਵਾਂ ਜਿਹੜਾ ਤਰੀਕੇ ਦਾ ਕੰਮ ਹੈ। ਲਾਈਟਾਂ ਦਾ ਪੂਰਾ ਪ੍ਰਬੰਧ ਹੈ ਇਹਦੇ ਵਿੱਚ ਸਾਰਾ ਹੀ, ਪੀਣ ਵਾਲੇ ਪਾਣੀ ਦਾ, ਬਹਿਣ ਲਈ ਵਧੀਆ ਪਾਰਕਾਂ। ਕੋਈ ਕਹਿ ਨਹੀਂ ਸਕਦਾ ਇੱਥੇ ਵੀ ਇਹ ਪਾਣੀ ਟਰੀਟ ਕਰਨ ਵਾਲਾ ਵੀ ਇਹ ਛੱਪੜ ਆ। ਇੱਥੋਂ ਦੀ ਜਿਹੜੀ ਪਹਿਲੀ ਤੁਹਾਨੂੰ ਫੋਟੋ ਦਿਖਾਈਏ ਤਾਂ ਬਹੁਤ ਜ਼ਿਆਦਾ ਇੱਥੇ ਨਰਕ ਬਣਿਆ ਹੋਇਆ ਹੈ। ਵਾਹਿਗੁਰੂ ਬੋਲੇ ਭਾਜੀ ਦੇ ਇਹ ਕਾਰੀਗਰ ਹੈ ਜੀ ਸਿੰਘ, ਮਹਾਰਾਜ ਚੜ੍ਹਦੀ ਕਲਾ ਰੱਖੇ ਸਦਾ ਹੀ। ਧਰਮਿੰਦਰ ਭਾਜੀ। ਰੰਗ ਵਾਲੇ ਸੇਵਾ ਕਰ ਰਹੇ। ਠੀਕ ਹੈ ਬੱਲੇ ਵਾਹਿਗੁਰੂ, ਬੱਲੇ ਵਾਹਿਗੁਰੂ। ਸੀਚੇਵਾਲ ਮਿਸ਼ਨ ਥ੍ਰੀ ਤਿਆਰੀਆਂ ਚੱਲ ਰਹੀਆਂ। ਇਹ ਕੋਟਲਾ ਤੋਂ ਸੇਵਾਦਾਰ ਇੰਟਰਲੋਕ ਲਾਉਣ ਦੀ ਸੇਵਾ। ਇਹ ਖੂਹ ਆ ਜੀ ਤਿੰਨ, ਇੱਥੇ ਪਾਣੀ ਪਹਿਲਾਂ ਆ ਜਾਂਦਾ ਵਾ ਇਨਪੁੱਟ ਸਾਰੇ ਸੀਵਰੇਜ ਦੀ। ਆ ਜਾਲੀਆਂ ਨਾਲ ਇੱਥੇ ਚੀਜ਼ਾਂ ਲੱਗੀਆਂ ਨਿਕਲ ਜਾਂਦੀਆਂ, ਉਦੋਂ ਗਾਂਹ ਵਾਲੇ 'ਚ ਭਾਰੀਆਂ ਚੀਜ਼ਾਂ ਬਹਿ ਜਾਂਦੀਆਂ, ਪਾਣੀ ਦੇ ਲੋ ਨਿੱਤਰ ਕੇ ਅੱਗੇ ਜਾਂਦਾ, ਐਨ ਸਾਫ਼ ਇੱਥੇ ਹੋ ਗਿਆ ਪਹਿਲੇ ਖੂਹ 'ਚ। ਇਹ ਤੀਜੇ 'ਚ ਜਿਹੜੀਆਂ ਤੈਰਨ ਵਾਲੀ ਕੋਈ ਚੀਜ਼ ਰਹਿ ਗਈ ਉਹ ਇਹ 'ਚ ਆ ਜਾਣੀ।
ਤੇ ਆਖਰੀ ਖੂਹ ਦੇ ਵਿੱਚ ਨਿੱਤਰ ਕੇ ਦੋਵੇਂ ਚੀਜ਼ਾਂ ਬਾਹਰ, ਪਾਣੀ ਦੇਖ ਲਓ ਐਨ ਸਾਫ਼ ਹੋ ਗਿਆ। ਭਾਰੀਆਂ ਚੀਜ਼ਾਂ ਵੀ ਰੁਕ ਗਈਆਂ, ਤੈਰਨ ਵਾਲੀਆਂ ਵੀ ਦੋਵਾਂ ਖੂਹਾਂ ਦੇ ਵਿੱਚ। ਇਹ ਤੋਂ ਅੱਗੇ ਵੱਡੇ ਪੌਂਡ 'ਚ ਪਾਣੀ ਆ ਜਾਂਦਾ। ਇਹਦੇ ਆਪੋਜੀਟ ਉਧਰ ਮੋਟਰ ਲੱਗੀ ਆ, ਪਾਣੀ ਘੁੰਮ ਕੇ ਜਾਂਦਾ ਔਰ ਪ੍ਰਕਿਰਿਆ ਹੁੰਦੀ, ਹੋਰ ਸਾਫ਼ ਹੋ ਜਾਂਦਾ ਤੇ ਅੱਗੇ ਖੇਤੀ ਨੂੰ ਲੱਗਣ ਵਾਲਾ ਬਣ ਜਾਂਦਾ ਪਾਣੀ, ਖੇਤੀ ਨੂੰ ਲੱਗਦਾ ਫਿਰ। ਇਹ ਸੀਚਲ ਮਾਡਲ ਜਿਹੜਾ ਪਿੰਡਾਂ ਦੇ ਗੰਦੇ ਪਾਣੀ ਨੂੰ, ਜਿਹੜੇ ਸ਼ਰਾਬ ਆ ਉਹਨੂੰ ਵਰਦਾਨ ਕਿੱਦਾਂ ਬਣਦੇ ਆ, ਉਹਨੂੰ ਅਸੀਂ ਖੇਤੀ ਲਈ ਕਿੱਦਾਂ ਵਰਤਣਾ, ਉਹਦੇ ਹੱਲ ਦੇ ਲਈ ਆ ਸੀਚਲ ਮਾਡਲ ਜਾਣਿਆ ਜਾਂਦਾ ਦੁਨੀਆ ਦੇ ਵਿੱਚ ਗੰਦੇ ਪਾਣੀਆਂ ਦੇ ਹੱਲ ਲਈ। ਤੇ ਇਹ ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇਹ ਛੱਪੜ ਆ। ਇੰਨੀਆਂ ਸੋਹਣੀਆਂ ਇੱਥੇ ਪਾਰਕਾਂ ਬਣ ਰਹੀਆਂ। ਸੀਚਲ ਮਾਡਲ ਥ੍ਰੀ ਹੈ ਜੀ ਇਹ ਨਵਾਂ, ਜਿਹਦੇ ਵਿੱਚ ਤੁਸੀਂ ਸਾਰਾ ਹੀ ਲਾਈਟਾਂ ਦਾ, ਪਾਰਕਾਂ ਦਾ, ਪੀਣ ਵਾਲੇ ਪਾਣੀ ਦਾ, ਬਹਿਣ ਲਈ ਵਧੀਆ ਘਾਹ, ਛਕਣ ਲਈ ਫਲ ਫਰੂਟ ਵਾਲੇ ਰੁੱਖ, ਹਰ ਤਰ੍ਹਾਂ ਦੀ ਇਹਦੇ ਵਿੱਚ ਤਿਆਰੀ ਕੀਤੀ ਜਾਂਦੀ ਹੈ। ਇਹ ਡੱਲਾ ਵਿਖੇ ਤਿਆਰ ਹੋ ਰਿਹਾ ਸੀਚਲ ਮਾਡਲ ਥ੍ਰੀ, ਤਕਰੀਬਨ ਤਿਆਰੀਆਂ ਮੁਕੰਮਲ ਆ। ਇਤਿਹਾਸਕ ਨਗਰ ਹੈ ਜੀ ਇਹ। ਸੰਤ ਸੀਚੇਵਾਲ ਵੱਲੋਂ ਐਮ ਪੀ ਕੋਟੇ ਵਿੱਚ ਇਹ ਪਿੰਡ ਨੂੰ ਗੋਦ ਲਿਆ ਗਿਆ ਤੇ ਸਾਰਾ ਖਰਚਾ ਉਹਨਾਂ ਵੱਲੋਂ ਕੀਤਾ ਜਾ ਰਿਹਾ।